ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭੋਜੀਆਂ ਪਹੁੰਚੇ ਆ, ਜ਼ਿਲ੍ਹਾ ਤਹਿਸੀਲ ਪਿੰਡ ਭੋਜੀਆਂ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਝਬਾਲ ਦੇ ਵੀ ਬਿਲਕੁਲ ਲਾਗੇ ਰਹਿ ਜਾਂਦਾ ਪਿੰਡ, ਤਕਰੀਬਨ ਕੋਈ ਅੱਠ ਨੌਂ ਕਿਲੋਮੀਟਰ ਦੀ ਸਾਰੀ ਦੂਰੀ ਆ। ਪੰਜਵੜ ਪਿੰਡ ਬਿਲਕੁਲ ਨਜ਼ਦੀਕ, ਇੱਧਰ ਜੀਓ ਵਾਲਾ ਪਿੰਡ ਬਿਲਕੁਲ ਲਾਗੇ ਆ। ਸੋ ਗੱਗੋ ਬੂਆ, ਇਹ ਬਿਲਕੁਲ ਜਿਹੜੇ ਵੱਡੇ ਵੱਡੇ ਪਿੰਡ ਨੇੜੇ ਨੇੜੇ ਆ ਪਿੰਡ ਭੋਜੀਆਂ ਦੇ। ਤੇ ਭਾਜੀ ਜੋਗਿੰਦਰ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਸਾਰੇ ਭਰਾ ਆਪਣੇ ਜਾਣਦੇ ਆ, ਮਾਲ ਵਪਾਰ ਦਾ ਕੰਮ ਆ, ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਇਹਨਾਂ ਕੋਲ ਜਾਨਵਰ ਆਉਂਦੇ ਆ, ਵਿਕਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਚਾਰ ਵਹਿੜਾਂ ਵਿਖਾਉਣੀਆਂ ਭਰਾਵਾਂ ਨੂੰ, ਤਿੰਨ ਗੱਭਣ ਦਿਖਾ ਦਿਆਂਗੇ ਤੇ ਇੱਕ ਸੂਈ ਸਵਾਈ ਆ। ਵਹਿੜਾਂ ਤਕਰੀਬਨ ਵੱਡੀਆਂ ਵੀ ਹੈਗੀਆਂ ਨੇ, ਮਤਲਬ ਮਿਲਕ ਵਾਲੇ ਪਾਸਿਓਂ ਕੋਈ ਪੰਜੀ ਲੀਟਰ, ਕੋਈ ਛੱਬੀ ਲੀਟਰ ਤੱਕ ਦੁੱਧ ਜਿਹੜਾ ਪਹਿਲੇ ਸੂਏ, ਦੂਜੇ ਸੂਏ ਇਹਨਾਂ ਵਹਿੜਾਂ ਨੇ ਚਵਾਇਆ, ਠੀਕ ਆ ਜੀ। ਕੁਝ ਕੁ ਨਗ ਜਿਵੇਂ ਵਿੱਚੋਂ ਦੂਜੇ ਸੂਏ ਆ, ਕੋਈ ਤੀਜੇ ਸੂਏ ਵੇਰਵੇ ਦੇ ਵਿੱਚ ਹੋਈ ਤੇ ਆਪਾਂ ਬਿਲਕੁਲ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਿਆਂਗੇ। ਅੱਜ ਤਰੀਕ ਸੋਲਾਂ ਦਸੰਬਰ, ਸਮਾਂ ਕੋਈ ਸ਼ਾਮ ਦੇ ਸਾਢੇ ਚਾਰ ਪੰਜ ਵਜੇ ਦਾ ਟਾਈਮ ਆ। ਵੈੜ ਇੱਕੋ ਇੱਕ ਸੂਈ ਆ। ਪੂਰੀ ਗੱਲਬਾਤ ਕਰਦੇ ਆ, ਜਿਹੜੇ ਭਰਾ ਨੂੰ ਜਿਹੜਾ ਵੀ ਜਾਨਵਰ ਪਸੰਦ ਆਊਗਾ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ, ਚੋ ਚਵਾ ਕੇ ਟਿੱਪ ਕੇ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੋਗਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੇ?
ਬੜੇ ਵਧੀਆ ਭਾਜੀ, ਕਾਇਮ ਸਿਹਤਾਂ?
ਚੜ੍ਹਦੀ ਕਲਾ, ਬਾਬਾ ਨਾਨਕ ਦੀ ਕਿਰਪਾ ਜੀ।
ਚਲੋ ਸ਼ੁਕਰ ਹੈ ਮਾਲਕ ਦਾ ਜੀ।
ਹਾਂਜੀ, ਵਾਹਿਗੁਰੂ ਜੀ।
ਭਾਜੀ ਅੱਜ ਚਾਰ ਵੈੜਾਂ ਵਿਕਾਊ ਆਪਣੇ ਕੋਲ, ਇੱਕੋ ਇੱਕ ਨਗ ਜਿਹੜਾ ਸੂਇਆ, ਬਾਕੀ ਤਿੰਨ ਵੈੜਾਂ ਗੱਭਣ ਜੇ।
ਹਾਂਜੀ ਭਾਈ, ਚਾਰ ਜੇ। ਹਾਂਜੀ, ਤਿੰਨ ਗੱਭਣ ਨੇ, ਇੱਕ ਸੂਆ ਵਾ, ਅੱਜ ਤੀਜੀ ਚਵਾਈ ਹੋ ਗਈ ਇਹਦੀ।
ਠੀਕ ਆ ਜੀ, ਠੀਕ ਆ ਜੀ, ਠੀਕ ਆ। ਬੋਲੇ ਬੂਲੇ ਦੇ ਵਿੱਚ ਹੀ ਚੱਲਣ ਡਈ ਆ।
ਹਾਂ, ਬੌਲੇ ਜਗ੍ਹਾ ਸਤਾਰਾਂ ਅਠਾਰਾਂ ਕਿਲੋ ਬੌਲਾ ਵਾ ਤੇ ਛੱਬੀ ਸਤਾਈ ਕਿਲੋ ਗਾਂ ਚਵਾਊਗੀ ਅੱਜ ਤੋਂ ਛੇਵੇਂ ਸੱਤਵੇਂ ਦਿਨ ਨੂੰ।
ਠੀਕ ਆ ਜੀ, ਠੀਕ ਆ। ਸੋ ਸ਼ੁਰੂਆਤ ਦੋਸਤੋ ਪਹਿਲੇ ਨੰਬਰ ਤੋਂ ਇਸੇ ਵੈੜ ਤੋਂ ਕਰਦੇ ਆ।
ਹਾਂਜੀ,
ਲੇਵੇ ਭਾਂਡੇ ਦੀ ਕਰਮਾਂ ਵਾਲੀ ਪੂਰੀ ਖਬਰਦਾਰ। ਇਸ ਵਕਤ ਮੰਗੀ ਸੋਲਾਂ ਸਤਾਰਾਂ ਸਤਾਰਾਂ ਲੀਟਰ ਬੋਲਾ ਜੀ।
ਹਾਂ, ਸਤਾਰਾਂ ਕਿਲੋ ਖੁੱਲਾ ਬੌਲਾ ਤੇ ਚਵਾਈਆਂ ਇਹਨੂੰ ਫੁੱਲ ਲੱਗੀਆਂ, ਭਾਵੇਂ ਨਿਆਣਾ ਚੋਲੇ ਸਿਆਣਾ ਚੋਲੇ, ਮੋੜੀ ਮੋੜੀ ਉਂਗਲ ਉਂਗਲ ਜਿੱਡੀ ਧਾਰ ਆ ਰਹੀ।
ਠੀਕ ਆ, ਠੀਕ ਹੈ ਭਰਾ।
ਹਾਂਜੀ,
ਲਓ ਵੀ ਦੋਸਤੋ, ਵੈੜ ਦੀ ਹਾਈਟ ਦੀ ਗੱਲ ਕਰ ਲਈਏ, ਮੀਡੀਅਮ ਅੰਗ ਕੇ ਕੋਈ ਵੀ ਭਰਾ ਸੌਦਾ ਕਰ ਲਿਓ, ਪਰ ਥੱਲਿਓਂ ਕਰਮਾਂ ਵਾਲੀ ਥੱਬਿਆਂ ਦਾ ਲੇਵਾ ਬਣਾਈ ਫਿਰਦੀ ਹੈ, ਠੀਕ ਆ ਜੀ। ਆਹ ਦੇਖੋ ਵੀ ਹਜੇ ਬੋਲੇ ਦੀ ਵੀਰਾਂ ਦਾ ਵੀ ਸਟਾਰਟਿੰਗ ਹੀ ਹੈ, ਕੋਈ ਸੋਲਾਂ ਸਤਾਰਾਂ ਸਤਾਰਾਂ ਲੀਟਰ।
ਅੱਜ ਤੀਜੀ ਚਵਾਈ ਹੋਈ ਆ।
ਤੀਜੀ ਚਵਾਈ ਕਰ ਦਿੱਤੀ ਆ।
ਹਾਂ, ਤੀਜੀ ਹੋ ਗਈ ਜੀ ਅੱਜ।
ਠੀਕ ਆ ਪ੍ਰਭ, ਲਿਆਓ ਵੀਰ ਖੋਲਿਓ ਇਹਨੂੰ, ਤੋੜ ਕੇ ਦਿਖਾ ਦਈਏ। ਸੋ ਬਾਕੀ ਥਣ ਥੱਪੇ ਵਾਲੀ ਵੈੜ ਆ, ਠੀਕ ਆ ਜੀ। ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ। ਤੇ ਸਫਾਈਆਂ ਚਲੋ ਸਾਰੇ ਭਰਾਵਾਂ ਨੇ ਵੀਡੀਓ ਦੇ ਵਿੱਚ ਹੀ ਦੇਖ ਲੈਣੀਆਂ ਨੇ, ਕੋਈ ਜ਼ਿਆਦਾ ਦੱਸਣ ਦੀ ਲੋੜ ਨਹੀਂ ਪੈਣੀਗੀ। ਹੈ ਓਰੀਜਨਲ ਭਾਜੀ ਤੀਜਾ ਸੂਆ ਹੀ ਹੈ ਨਾ।
ਤੀਜਾ ਸੂਆ ਹੈ ਜੀ, ਕਹਿਣ ਨੂੰ ਦੂਜਾ ਵੀ ਕਹਿ ਸਕਦੇ ਆਪਾਂ, ਤੀਜਾ ਕਹਿੰਦੇ ਹੈ ਹੀ ਤੀਜਾ ਜਦੋਂ।
ਆ ਕਰੋ ਚੈੱਕ। ਆ ਤੀਜਾ ਸੂਆ ਜੀ, ਤੀਜਾ। ਆ ਵੇਖੋ, ਵੇਖੋ ਮੇਰਾ ਭਰਾ, ਠੀਕ ਹੈ ਜੀ। ਸ਼ਾਮ ਦਾ ਸਮਾਂ ਪੰਜ ਕੁ ਵਜੇ ਦਾ, ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਨੇ ਆ। ਚਵਾਈ ਹੋਣੀ ਹੈ ਜੀ ਇਹਦੀ ਬਾਕੀ ਹੈ, ਠੀਕ ਹੈ ਜੀ। ਮਾਰਨਿੰਗ ਵੀਰ ਉਹਨਾਂ ਨੇ ਪੰਜ ਚਾਰ ਕੁ ਵਜੇ, ਪੰਜ ਕੁ ਵਜੇ ਤਕਰੀਬਨ ਕੋਈ ਚਵਾਈ ਕੀਤੀ ਆ। ਸੋ ਅੱਜ ਵੀਡੀਓ ਦਾ ਸਬੱਬ ਸੀ ਵੀ ਅੱਜ ਬਣਾਉਣੀ ਆ ਕੋਈ ਪੰਜ ਕੁ ਵਜੇ ਦੇ ਘਰ ਦੇ ਵਿੱਚ, ਤਕਰੀਬਨ ਹੁਣ ਪੰਜ ਕੁ ਵਜੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ ਤੇ ਕੱਲ ਨੂੰ ਵੀਡੀਓ ਅਪਲੋਡ ਕਰਾਂਗੇ ਮੇਰੇ ਭਰਾਵੋ, ਠੀਕ ਆ ਜੀ, ਸਤਾਰਾਂ ਦਸੰਬਰ ਨੂੰ।
ਸੋ ਇਧਰ ਇੱਕ ਪਾਸਿਓਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ, ਇਧਰ ਇੱਕ ਬਹਿਣੀ ਵਾਲੇ ਪਾਸਿਓਂ ਤੁਸੀਂ ਵੇਖੋ, ਠੀਕ ਆ ਜੀ। ਵਿਰਲ ਵੁਰਲ ਚੰਗੇ ਆ ਚਾਰੇ ਥਣਾਂ ਦੇ ਵਿੱਚ, ਗੈਪ ਸਪੇਸ ਚੰਗਾ, ਠੀਕ ਆ ਜੀ, ਚੌਂ ਥਣਾਂ ਦਾ। ਬਾਕੀ ਵਹਿੜਾਂ ਵੀਰ ਹੁਣੀ ਚਲੋ ਫੱਬਦੀਆਂ ਲਿਆਉਂਦੇ ਆ, ਚੰਗੀਆਂ ਹੁੰਦੀਆਂ ਨੇ, ਰੰਗਬਾਜ਼ ਹੁੰਦੀਆਂ ਨੇ। ਸੂਏ ਹਰੇਕ ਤਰ੍ਹਾਂ ਦੇ ਮਿਲ ਜਾਂਦੇ ਆ, ਪਹਿਲਾ, ਦੂਜਾ, ਤੀਜਾ, ਦੂਜਾ, ਤੀਜਾ ਸੂਆ ਜਿਆਦੀ ਖਰੀਦੀ ਕਰਦੇ ਆ ਤੇ ਲਿਆ ਕੇ ਸੇਲ ਕਰਦੇ ਆ। ਬਾਕੀ ਵਜਨ ਵੋਜਨ ਕਰਮ ਵਾਲੀ ਦਾ ਚੰਗਾ, ਚਲੋ ਸੂ ਸਵਾ ਦੇ ਵਿੱਚ ਆ ਪਸ਼ੂ ਜਾਨਵਰ ਕੋਈ ਵੀ ਜਿੱਦਾਂ ਮਰਜ਼ੀ ਰਾਜੀ ਹੋਵੇ, ਚਾਹੇ ਲਿੱਸਾ ਹੋਵੇ, ਜਦੋਂ ਪਸ਼ੂ ਸੂੰਦਾ ਤਾਂ ਥੋੜਾ ਸੂ ਸਵਾ ਦੇ ਵਿੱਚ ਆ ਹੀ ਜਾਂਦਾ। ਤੇ ਮਗਰ ਇਹਦੇ ਵੱਛਾ ਮੇਲ ਕਾਫ ਆ, ਇਹ ਬੱਚਾ ਜੀ ਇਹਦੇ ਮਗਰ।
ਹਾਂਜੀ, ਇਹ ਨਾੜੂ ਇਹਦੇ ਆ।
ਹਾਂ ਠੀਕ ਆ।
ਹਾਂ, ਬੱਚਾ ਮਗਰ। ਅਜੇ ਤਾਜੀ ਪੱਠੇ ਅੱਜ ਲੱਗੀ ਚੁੱਕਣ, ਮਾੜਾ ਜਿਹਾ ਲੱਕਾ ਲੱਗ ਗਿਆ ਦਿਹਾੜੀ ਸੂਣ ਨਾਲ, ਬੱਚਾ ਬੜਾ ਤਕੜਾ ਸਾਹਮਣੇ ਸਾਡੇ ਗਿਆ, ਫਿਰ ਜੇਰ ਗਈ ਨੇ ਨਾਲ ਫਰਕ ਪੈ ਜਾਂਦਾ ਬੱਚੇ ਦਾ, ਡੰਗਰ ਦਾ।
ਹਾਂ ਬਸ ਜੀ ਬਸ, ਠੀਕ ਆ। ਤੇ ਇਹ ਭਾਜੀ ਇਹਦਾ ਮੁੱਲ, ਇਹਦੀ ਡਿਮਾਂਡ ਕੀ ਕਰਦੇ ਪਏ ਜੀ?
ਸੰਧੂ ਸਾਹਿਬ ਮੰਗਣ ਨੂੰ ਭਾਵੇਂ ਪਚਾਸੀ ਅੱਸੀ ਮੰਗ ਲਈਏ, ਪਝੱਤਰ ਹਜ਼ਾਰ ਦੀ ਦੇਣੀ ਆ ਵਾ।
ਯੈਸ ਨੋ ਪਝੱਤਰ ਦੀ।
ਪਝੱਤਰ ਦੀ ਆ ਵਿੱਚੋਂ ਛੋਟ ਛੱਪਾ ਕਰ ਦਾਂਗੇ ਭੈਣ ਭਰਾ ਨੂੰ।
ਠੀਕ ਆ ਜੀ। ਆ ਨਹੀਂ ਚਲੋ ਠੀਕ ਆ।
ਹਾਂਜੀ,
ਲਓ ਵੀ ਪਝੱਤਰ ਹਜ਼ਾਰ ਦੀ ਇਹ ਫਾਈਨਲ ਦੋਸਤੋ ਤੁਹਾਨੂੰ ਵੈੜ ਮਿਲ ਜੂਗੀ। ਹਾਂ ਨਾ ਪਝੱਤਰ ਹਜ਼ਾਰ ਦੀ ਡਿਮਾਂਡ, ਅੱਸੀ ਬਿਆਸੀ ਪਚਾਸੀ ਕੁਛ ਵੀ ਕਰਾ ਲਓ, ਠੀਕ ਆ। ਆਹ ਦੇਖੋ, ਬਾਕੀ ਥੋੜਾ ਲਾਗਿਓ ਵਿਖਾਉਣ ਦਾ ਇੱਕੋ ਇੱਕ ਆਪਣਾ ਮਕਸਦ ਹੁੰਦਾ ਵੀ ਥਣ ਦੇ ਕੋਈ ਪਿਲਕਰਾ, ਕੋਈ ਵਾਧੂ ਘਾਟੂ ਨਿਸ਼ਾਨ, ਉਹ ਸਾਰੇ ਭਰਾਵਾਂ ਨੂੰ ਚੀਜ਼ ਕੱਲੀ ਕੱਲੀ ਦਿਸ ਪੈਂਦੀ ਆ। ਬਾਕੀ ਮੇਰਾ ਭਰਾ ਸਫਾਈਆਂ ਚੈੱਕ ਕਰੋ, ਆਹ ਵੇਖੋ ਜੀ, ਆਹ ਮਾਰੋ ਨਿਗਾਹ, ਠੀਕ ਆ ਜੀ।
ਮੈਂ ਨਾ ਬਹੁਤ ਠੰਡੀ ਠੁੰਡੀ ਆ, ਕੋਈ ਪਰਵਾਹ ਹੀ ਨਹੀਂ ਇਹਨੂੰ ਕਿਸੇ ਗੱਲ ਦੀ। ਅੱਖਾਂ ਧਾਰ ਉਂਗਲ ਉਂਗਲ ਜਿੱਡੀ ਧਾਰ ਆ, ਭੋਰ ਛੱਟਾ ਨਹੀਂ ਆ।
ਉਂਗਲ ਜਿੱਡੀ ਕਹਿ ਲਓ ਚਾਹੇ ਗੂਠੇ ਵਰਗੀ ਕਹਿ ਲਓ। ਤੇ ਭਾਜੀ ਜੋਗਿੰਦਰ ਸਿੰਘ ਦੀ ਉਂਗਲ ਵੀ ਮੈਨੂੰ ਤਾਂ ਨਾਰਮਲ ਬੰਦੇ ਦੇ ਗੂਠੇ ਵਰਗੀ ਆ, ਹੈ ਭਾਜੀ?
ਹਾਂਜੀ ਭਾਈ, ਇਸ ਤਰ੍ਹਾਂ ਹੀ ਆ ਫਿਰ। ਹਾਂ, ਪੁਰਾਣੀਆਂ ਬੁਰੜੀਆਂ ਨੇ ਖੁਰਾਕਾਂ ਖਵਾਈਆਂ ਇਹ।
ਸਹੀ ਆ, ਸਹੀ ਆ।
ਹਾਂ
ਲਓ ਵੀ ਠੀਕ ਆ ਜੀ, ਪਝੱਤਰ ਹਜ਼ਾਰ ਦੀ ਦੋਸਤੋ ਇਹ ਫਾਈਨਲ ਜਾਂਦੀ ਰਹੂਗੀ। ਬਾਕੀ ਵੈੜ ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ, ਕਰੋ ਪਹਿਲ ਕਦਮੀ। ਇੱਧਰ ਇੱਕ ਸਾਈਡ ਨੰਬਰ ਤੇ ਵੈੜ ਤੁਹਾਨੂੰ ਵਿਖਾ ਦਿੰਨੇ ਆ, ਵੱਡੇ ਕੱਦ ਕਾਠ ਦੀ ਆ, ਵੱਡੀ ਵੱਛੀ ਆ। ਇਹ ਭਾਜੀ ਆਪਣੇ ਕੋਲ ਜਿਹੜੀ ਐਚ ਐਫ ਬਰੀਡ ਦੇ ਵਿੱਚ ਇਹ ਸੂਆ ਦੂਜਾ ਜੀ, ਦੂਸਰਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ, ਇਹ ਦੂਜਾ ਵਾ। ਹਾਂ, ਪਿਓਰ ਦੂਜਾ ਸੂਆ, ਬੜੀ ਠੰਡੀ ਠਾਰ ਵੱਛੀ ਆ, ਕੋਈ ਗੱਲ ਨਹੀਂ ਕਰਨ ਵਾਲੀ।
ਹਾਂ ਨਹੀਂ ਚੰਗੀ ਹੈ ਵੈੜ, ਹਾਂ
ਤੇ ਇਹਦਾ ਰਿਕਾਰਡ ਜਿਹੜਾ ਪਿਛਲਾ ਤੇਈ ਚੌਵੀ ਦਾ ਵਾ ਪਹਿਲੇ ਸੂਏ ਦਾ, ਤੇ ਐਰਕੀ ਛੱਬੀ ਸਤਾਈ ਨੂੰ ਅਠਾਈ ਨੂੰ ਹੱਥ ਹੀ ਮਾਰ ਸਕਦੀ ਹੈ।
ਠੀਕ ਆ ਜੀ, ਠੀਕ ਆ ਜੀ, ਸਹੀ ਆ ਜੀ, ਬਿਲਕੁਲ।
ਬਾਕੀ ਆਪਣਾ ਸੇਵਾ ਤੇ ਡਿਪੈਂਡ ਆ ਕਿਸੇ ਦੇ ਭੈਣ ਭਰਾ ਦਾ। ਹਾਂਜੀ, ਦਿਨ ਅੱਠ ਦਸ ਲੈਂਦੀ ਗਾ।
ਦਿਨ ਹਜੇ ਲੈਂਦੀ ਖੁੱਲੇ ਡੁੱਲੇ ਅੱਠ ਸੱਤ। ਲਓ ਜੀ ਅੱਠ ਵੀ ਲੈ ਜੇ, ਦਸ ਵੀ ਲੈ ਜੇ, ਠੀਕ ਹੈ ਜੀ। ਚਲੋ ਉਨੀ ਥੱਲਿਓਂ ਹੋਰ ਚੰਗੀ ਬਣ ਜਾਊਗੀ।
ਹਾਂਜੀ ਹਾਂਜੀ
ਪੱਚੀ ਲੀਟਰ ਤੋਂ ਬਾਹਰ-ਬਾਹਰ ਕਰਮ ਵਾਲੀ ਚੱਲਦੀ ਰਹੀ ਹੈ। ਪਲੂਣ ਪਹਿਲਾ ਸੂਆ, ਲੜਾ ਲੁੜਾ ਕਾਫੀ ਨੇ, ਪਲੀ ਪਲੋ- ਬਿਲਕੁਲ ਪਲੋਸੀ ਹੈ ਕਰਮ ਵਾਲੀ।
ਹਾਂਜੀ,
ਵੇਖੋ ਤੁਸੀਂ ਇਧਰਲੇ ਪਾਸਿਓਂ ਤੁਹਾਨੂੰ ਦਿਖਾ ਦਈਏ ਤੇ ਬੇਲ ਬੂਲ ਕਾਫੀ ਚੰਗੀ ਸਪੈਸ਼ਲ, ਲੰਬਾਈ ਲੰਬੂਈ ਚੰਗੀ ਹੈ, ਚਾਰੂ ਆ। ਚਲੋ ਇਹ ਵੀ ਵਿਖਾਉਣਾ ਫਰਜ਼ ਬਣਦਾ ਆਪਣਾ ਵੀ ਪਸ਼ੂ ਤੂੜੀ ਪੱਠੇ ਪੂਰੇ ਕਰਮ ਵਾਲੇ ਖੁੱਲ ਕੇ ਖਾਣ ਡਏ ਆ, ਠੀਕ ਆ। ਇਧਰੋਂ ਤੁਹਾਨੂੰ ਇੱਕ ਬਹਿਣੀ ਵਾਲੇ ਪਾਸਿਓਂ ਵਿਖਾ ਦਈਏ, ਆਹ ਦੇਖੋ ਅੱਠ ਤੋਂ ਦਸ ਕਦੇ ਨਾਲ ਜੇ ਖੁੱਲਾ ਡੁੱਲਾ ਲੈਂਦੀ ਹੈ। ਬਾਕੀ ਵੇਨ ਸਬੂਨ ਸਲੇਵੇ ਦੇ ਉੱਪਰ ਕਾਫੀ ਦਿਖਾਈ ਦੇਣਗੀਆਂ ਤੁਹਾਨੂੰ। ਥਣ ਹੱਥੀ ਮੁੱਠੀ ਵਾਲਾ, ਇੱਕੋ ਜਿਹਾ ਥਣ ਆ, ਕੋਈ ਲੰਬਾ ਨਹੀਂ ਕੋਈ ਛੋਟਾ ਨਹੀਂਗਾ, ਠੀਕ ਆ ਜੀ। ਤੇ ਵਿਰਲ ਵੁਰਲ ਵੀ ਚੰਗੇ ਆ। ਐਤਕੀ ਭਾਜੀਆਂ ਦਾ ਵੀ ਸਤਾਈ ਸਤੂਈ ਲੀਟਰ ਨੂੰ ਵੀ ਕਰਮ ਵਾਲੀ ਮੱਥਾ ਲਾਊਗੀ।
ਕਰੂਗੀ, ਬਹੁਤ ਪਲੀ ਪੁਲੀ ਵੱਛੀ ਆ ਤੋਰ।
ਹਾਂ ਨਹੀਂ ਦਊਗੀ ਦੁੱਧ ਕਰਮ ਵਾਲੀ ਚੰਗਾ ਕੇ।
ਹਾਂ,
ਆਹ ਚੈੱਕ ਕਰੋ, ਠੀਕ ਆ ਜੀ। ਸੋ
ਪਿਛਲੀ ਸਾਂਭ ਤੇ ਛੇ ਮਹੀਨੇ ਸਾਲ ਦੁੱਧ ਦੇਣ ਵਾਲੀ ਆ, ਜਿੰਨੀ ਵੱਛੀ ਰਾਜੀ ਆ, ਹੱਡੀਆਂ ਨਾਲ ਮੁੱਠ ਥੋੜੀ ਆ।
ਆ ਬਿਲਕੁਲ ਬਿਲਕੁਲ ਬਿਲਕੁਲ। ਹਾਂ ਰੰਗ ਬਾਜਾ ਕਰਮ ਵਾਲੀ ਉੱਤੋਂ, ਠੀਕ ਆ ਜੀ।
ਹਾਂਜੀ ਹਾਂਜੀ,
ਰੰਗ ਰੁੰਗ ਬਹੁਤ ਜ਼ਿਆਦਾ ਸੋਹਣਾ, ਜਿੱਦਾਂ ਚਲੋ ਡੱਬੀਆਂ ਵੱਛੀਆਂ ਦੇ ਬਹੁਤ ਆਪਣੇ ਵੀਰ ਸ਼ੌਕੀਨ ਆ, ਫਾਰਮਾਂ ਦੇ ਵਿੱਚ ਕਈ ਵੀਰ ਪਾਉਣਾ ਚਾਹੁੰਦੇ ਆ ਕੋਈ ਚੰਗਾ ਜਾਨਵਰ, ਤੇ ਦੁੱਧ ਬਾਅਦ ਵਾਸਤੇ ਮੇਰੇ ਭਰਾ ਤੁਸੀਂ ਐਡ ਕਰ ਸਕਦੇ ਜੀ ਆਪਣੇ ਫਾਰਮ ਦੇ ਵਿੱਚ। ਵੱਛੀ ਚੰਗੀ ਆ, ਸੁਥਰੀ ਆ, ਲੇਵੇ ਭਾਂਡੇ ਦੀ ਇੱਕ ਸਾਰ ਪੱਧਰੀ ਬੈਕ ਸਾਈਡ ਤੋਂ। ਆਹ ਦੇਖੋ,
ਅਜੇ ਵੱਛੀ ਖੁੱਲਣੀ ਆ ਸੰਧੂ ਸਾਹਿਬ, ਅਜੇ ਤੇ ਲੜ ਲੁੜ ਬੜੇ ਨੇ ਆ ਡੱਕੀ ਇੱਕ ਮਾੜੀ।
ਆ ਨਹੀਂ ਬਣੂਗੀ ਅਜੇ ਪੂਰੀ ਕਰਮ ਵਾਲੀ ਕੇ ਆ ਤੁਰਨਾ ਔਖਾ ਹੋ ਜਾਊਗਾ ਜਿਹੜੇ ਹਿਸਾਬ ਦੀ ਵੱਛੀ ਆ।
ਹਾਂ, ਬੜੀ ਸਾਫ ਅੱਛੀ ਆ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆਹ ਵੇਖੋ ਜੀ। ਹਾਂ
ਮਾੜੀ ਉਹ ਡਰਦੀ ਕਰਕੇ ਨੇ ਬੜੀ ਪਛਾਣ ਤੱਕ ਖਿੱਚ ਕੇ ਵੱਛੀ ਜੋ ਮਰਜ਼ੀ ਬਹਿ, ਗੱਲ ਹੀ ਨਹੀਂ।
ਹਾਂ, ਨਹੀਂ ਕੋਈ ਗੱਲ ਨਹੀਂ, ਇੱਕ ਝੱਬੂ ਝੁੱਬੂ ਪਾਇਆ ਨਾ ਤਲਿਆਰੀ।
ਹਾਂ, ਓਪਰਾਪਨ ਕਰਦਾ ਬਗਾਨਾ ਬੰਦਾ ਵੇਖਣ ਥੋੜਾ।
ਆ ਆਹ ਦੇਖੋ ਜੀ, ਬਾਕੀ ਦਿਸੀ ਜਾਂਦਾ ਭਾਜੀ ਲੜਾ ਲੁੜਾ ਕਾਫੀ ਨੇ ਲੇਵੇ ਦੇ ਵਿੱਚ, ਢਿੱਲ ਬਹੁਤ ਜ਼ਿਆਦੀ ਆ।
ਹਾਂ ਹਾਂਜੀ
ਅੱਠਾਂ ਦਸਾਂ ਦਿਨਾਂ ਦੇ ਵਿੱਚ ਉਹ ਕਰਮ ਵਾਲੀ ਨੇ ਕਾਰਗੁਜ਼ਾਰੀ ਕੰਪਲੀਟ ਕਰਨੀ ਆ। ਮੁੱਠੀ ਮੁੱਠੀ ਵਾਲਾ ਥਣ ਲੱਗਾ ਮੇਰੇ ਭਰਾਵੋ। ਬਾਕੀ ਚਲੋ ਭਰਾ ਸਾਰੇ ਆਪਣੇ ਸੂਝਵਾਨ ਆ। ਉੱਤੋਂ ਪਿੱਠ ਪੁੜੇ ਦੀ ਵੀ ਤੁਹਾਨੂੰ ਜੇਕਰ ਦਿਖਾਈਏ, ਖੁੱਡਿਆਂ ਖਾਡਿਆਂ ਤੋਂ ਇੱਕ ਵਾਰੀ ਨਿਗਾਹ ਮਾਰੋ, ਕੋਈ ਖੁੱਡਾ ਖਾਡਾ ਕਹਿ ਕੱਜੇ ਪਏ ਉੱਤੋਂ ਪੂਰੇ। ਆਹ ਦੇਖੋ, ਆਹ ਮਾਰੋ ਨਿਗਾਹ, ਆਹ ਦੇਖੋ, ਠੀਕ ਆ ਜੀ। ਸੋ ਢਿੱਲ ਵੀ ਜਿਹੜੀ ਆ ਬੋਕਾਂ ਦੇ ਬੋਕੀ ਅਜੇ ਬਣੂਗੀ ਥੱਲਿਓਂ ਚੰਗੀ ਚੋਖੀ। ਚਲੋ ਸਮੇਂ ਤੇ ਛੱਡ ਦਿੰਦੇ ਆ ਵੀ ਅੱਠਾਂ ਦਸਾਂ ਦਿਨਾਂ ਦੇ ਵਿੱਚ ਚੰਗੀ ਸੋਹਣੀ ਤਿਆਰੀ ਕਰ ਜੂਗੀ। ਰੰਗ ਬਾਜ ਆ। ਬਾਕੀ ਮੋਟੇ ਤੌਰ ਤੇ ਸਾਰੇ ਭਰਾਵਾਂ ਨੂੰ ਆਪਾਂ ਦਿਖਾਈ ਦਿੱਤੀਆਂ ਸੀ ਸਟਾਰਟਿੰਗ ਦੇ ਵਿੱਚ, ਵਹਿੜਾਂ ਸਾਰੀਆਂ ਸਾਫ਼ ਸੁਥਰੀਆਂ ਨੇ। ਤੇ ਇਹਦਾ ਭਾਜੀ ਅੱਜ ਮੁੱਲ ਕੀ ਕਰਦੇ ਜੀ?
ਸੰਧੂ ਸਾਹਿਬ ਮੰਗਣ ਨੂੰ ਭਾਵੇਂ ਪਚਾਨਵੇਂ ਮੰਗੀਏ, ਆਪਾਂ ਸਤਾਸੀ ਹਜ਼ਾਰ ਦੀ ਹਾਂ ਨਾ ਵੱਛੀ ਦੇਣੀ।
ਆਹ ਯੈਸ ਨੋ ਜੀ,
ਹਾਂ ਜੀ, ਇਸ ਨੂੰ ਸਤਾਸੀ ਦੀ ਛੋਟ ਕਰਾਂਗੇ ਥੋੜੀ ਬਹੁਤੀ।
ਠੀਕ ਆ ਜੀ।
ਹਾਂਜੀ,
ਲਓ ਵੀ ਮਾਨਤਾਨ ਹੋਊਗਾ ਆਏਗਾ ਕਿਸੇ ਭਰਾ ਦਾ, ਠੀਕ ਆ ਜੀ। ਸਤਾਸੀ ਹਜ਼ਾਰ ਲੈਣ ਦੇਣਾ, ਛੋਟਾਂ ਹੋਣਗੀਆਂ ਵਿੱਚ ਕੋਈ ਵੀ ਸੱਜਣ ਆਉਂਦਾ ਮੌਕੇ ਤੇ, ਠੀਕ ਆ ਜੀ। ਬਾਕੀ ਪਾ ਲਿਓ ਹੱਥ, ਦੂਜਾ ਸੂਆ ਵੱਛੀ ਸੂਣ ਵਾਲੀ ਆ। ਇੱਧਰ ਤੀਸਰੇ ਨੰਬਰ ਤੇ ਇੱਕ ਵਹਿੜ ਤੁਹਾਨੂੰ ਦਿਖਾ ਦਿੰਨੇ ਆ। ਤੇ ਇਹਦਾ ਭਾਜੀ ਕੀ ਵੇਰਵਾ?
ਇਹ ਵੀ ਭਾਈ ਦੂਜਾ ਸੂਆ ਵਾ, ਇਹ ਵੀ ਦੂਜਾ ਹੀ ਆ।
ਦੂਸਰਾ ਹੀ ਸੂਆ, ਠੀਕ ਆ ਜੀ,
ਇਹਦਾ ਰਿਕਾਰਡ ਜਿਹੜਾ ਪਹਿਲੇ ਸੂਏ ਦਾ ਪੱਚੀ ਕਿਲੋ ਦਾ ਜੀ।
ਠੀਕ ਹੈ ਜੀ,
ਹਾਂ, ਇਹ ਵੱਛੀ ਨੂੰ ਅਜੇ ਅੱਧਾ ਘੰਟਾ ਨਹੀਂ ਹੋਇਆ ਉਤਰੀ ਨੂੰ, ਦੂਰੋਂ ਕਪੂਰਥਲੇ ਵੱਛੀ ਆਈ ਆ, ਹੁਣੇ ਤੁਰੀ ਆਈ ਆ, ਨਵਾਈ ਧਵਾਈ ਵੀ ਨਹੀਂ ਆ।
ਠੀਕ ਅੱਜ ਹੀ ਆਈ।
ਆ ਮਾੜੇ ਮੋੜਾ ਦੀਦਾ ਵੀ ਪੱਟ ਗੱਲੇ ਤੁਹਾਡੇ ਸਾਹਮਣੇ ਹੀ ਆ ਇੰਨੇ ਕਿ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ ਠੰਡੀ ਠਾਰ ਬੜੀ ਇਹ ਵੀ, ਕੋਈ ਗੱਲ ਹੀ ਨਹੀਂ ਕਰਨ ਵਾਲੀ।
ਆਹ
ਥਣ ਥਣ ਬਹੁਤ ਜ਼ਿਆਦਾ ਚੰਗਾ ਲੱਗਾ ਵੱਛੀ ਨੂੰ, ਇਸ ਤਰ੍ਹਾਂ ਮਰਜ਼ੀ ਨੂੰ ਪਰਵਾਹ ਹੀ ਨਹੀਂ ਹੈਗੀ।
ਹਾਂ, ਲਓ ਜੀ, ਆਹ ਵੇਖੋ,
ਵੇਖੋ ਕਿਸ ਤਰ੍ਹਾਂ ਵਿਰਲਾਂ ਦੇ ਆ।
ਹਾਂ ਆਹ ਵੇਖੋ। ਲਓ ਵੀ ਇਹ ਦਿਨ ਲੈਂਦੀ ਆ ਵੀ ਹਫਤਾ ਜੇ ਕੱਢ ਜੂਗੀ, ਵੀ ਸੌਖੀ ਹੈ ਵੈੜ ਅਜੇ ਹੈ।
ਹਾਂ, ਇਹ ਵੀ ਹਫਤਾ ਲੈਂਦੀ ਹੈ। ਹਾਂ, ਬਹੁਤ ਸੁੱਕੀ
ਠੀਕ ਆ। ਲਓ ਜੀ, ਦੂਸਰਾ ਸੂਆ ਦੋਸਤੋ ਇਹ ਵੈੜ ਨੇ ਸੂਣਾ, ਹਫਤਾ ਖੰਡ ਅਜੇ ਸਮਾਂ ਲੈਂਦੀ ਆ, ਠੀਕ ਆ ਜੀ। ਬਾਕੀ ਥੱਲਿਓਂ ਜੇਕਰ ਆਪਾਂ ਥਣਾਂ ਦੀ ਗੱਲ ਕਰੀਏ ਤੇ ਆਹ ਤੁਹਾਨੂੰ ਵਿਖਾਈ ਦਿੰਨੇ ਆ, ਬਲੈਕ ਥਣ ਆ, ਠੀਕ ਆ ਜੀ। ਤੇ ਥਣ ਵੀ ਕਰਮ ਵਾਲੀ ਨੂੰ ਇੱਕੋ ਜਿਹਾ ਮੁੱਠੀ ਮੁੱਠੀ ਵਾਲਾ ਥਣ ਆ। ਤੇ ਜਿਵੇਂ ਜਿਵੇਂ ਇਹਨੇ ਲੇਵਾ ਹੋਰ ਭਰਿਆ, ਠੀਕ ਆ ਜੀ, ਧਾਰਾਂ ਧੂਰਾਂ ਪਾਈਆਂ ਉੱਪਰ ਪੂਰਾ ਫਸਿਆ ਲੇਵਾ ਤੇ ਥਣ ਥੁਣ ਹੋਰ ਨਿਕਲ ਕੇ ਸਾਹਮਣੇ ਆ ਜਾਊਗਾ। ਦੂਜਾ ਸੂਆ ਇਹ ਸੂਣ ਵਾਲੀ ਵੈੜ ਤੁਹਾਨੂੰ ਦਿਖਾ ਦਿੰਦੇ ਆ। ਕੱਦ ਦਾ ਜਿਹੜਾ ਬਿਲਕੁਲ ਸੈਕਿੰਡ ਨੰਬਰ ਤੇ ਤੁਹਾਨੂੰ ਵੈੜ ਦਿਖਾਈ ਆ, ਹਾਈਟ ਕੱਦ ਓਡਾ ਹੀ ਇਸ ਵੈੜ ਦਾ। ਹਾਂ ਵੀਰੇ ਖੋਲ ਦੇ ਜੇ ਇਹਨੂੰ ਵੀ ਮਾੜਾ ਤੋੜ ਕੇ ਦਿਖਾ ਦਈਏ ਭਰਾਵਾਂ ਨੂੰ, ਠੀਕ ਆ ਜੀ। ਸੋ ਸਮਾਂ ਸਮਾਂ ਲੈਂਦੀਆਂ ਨੇ ਕਰਮਾਂ ਵਾਲੀਆਂ। ਜਿਹੜਾ ਮੇਰਾ ਭਰਾ ਕੋਈ ਕਾਰੀਗਰ ਵੀ ਅੱਗੇ ਲੈ ਕੇ ਜਾਣਾ ਚਾਹੁੰਦਾ, ਉਹ ਵੀ ਪੰਜ ਸੱਤ ਦਿਨ ਸਾਂਭ ਕੇ, ਠੀਕ ਆ ਜੀ, ਅੱਗੇ ਪ੍ਰੋਫਿਟ ਚਲੋ ਦੋ ਰੁਪਈਏ ਦਿੰਦੀਆਂ ਨੇ ਵਹਿੜਾਂ। ਤੇ ਉਹਨਾਂ ਲਈ, ਠੀਕ ਆ ਜੀ, ਚਾਹੇ ਕਿਸੇ ਵੀਰ ਨੇ ਘਰੇ ਟਿਕਾਉਣਾ, ਉਹ ਮੌਕੇ ਤੇ ਜਿੱਥੇ ਵੀ ਕਿਸੇ ਭਰਾ ਦੀ ਤਹਿ ਬੈਠੀ ਉੱਥੇ ਤੁਸੀਂ ਬਿਠਾ ਲਿਓ। ਤੇ ਆਹ ਵੇਖੋ ਜੀ, ਢਾਂਚਾ ਤੁਹਾਨੂੰ ਪ੍ਰੋਪਰ ਆਪਾਂ ਦਿਖਾ ਦਿੰਨੇ ਹਾਂ ਥੋੜਾ ਲੰਬਾ ਤੋਰ ਕੇ।
ਆ ਬੰਦ ਕਰਾ ਦੇ।
ਭਾਜੀ। ਤਿੱਪਣ ਧੁੱਪਣ ਆਇਆ ਆਉਂਦਾ ਮੈਂ ਖਿਆਲ ਇੱਕੋ ਜਿਹਾ ਸ਼ਾਇਦ ਛੂਤ ਪੂਰਾ ਇਹਦਾ ਥਣਾ 'ਚ।
ਬਿਲਕੁਲ ਬਰਾਬਰ ਦਾ, ਇੱਕੋ ਜਿਹਾ, ਕੋਈ ਭੂਰ ਨਹੀਂ, ਛੱਟਾ ਨਹੀਂ, ਕੋਈ ਗੱਲ ਨਹੀਂ।
ਹਾਂ ਠੀਕ ਆ।
ਬੁੱਕੀ ਮਾਰ ਨੱਕ ਦੇ।
ਆਹ ਵੇਖੋ, ਆਹ ਵੇਖੋ ਜੀ। ਸੋ ਵਜਨ ਲੋਡ ਦਾ, ਬਾਕੀ ਲੰਬਾਈ ਲੰਬੂਈ ਬੈਠ ਦੀ ਮੇਰਾ ਭਰਾ ਦੇਖੋ।
ਹਾਂ, ਬਹੁਤ ਚੰਗੀ ਹੈ। ਫੇਸ ਫੂਸ ਬੜਾ ਸੋਹਣਾ ਮੂੰਹ ਮਾ ਵੱਛੀ ਦਾ।
ਆਹ ਵਿਖਾ ਦਿਓ ਬੂਥੀ ਫੇਸ, ਆਹ ਵੇਖੋ ਜੀ।
ਹਾਂ, ਇਹ ਨਵਾਈ ਧਵਾਈ ਨਹੀਂ ਕੋਈ, ਉਤਰੇ ਲਿਬੜੀ ਤਿਬੜੀ ਪਾਤੀ, ਆਉਂਦੀ ਆਉਂਦੀ ਸਫ਼ਰ 'ਚ ਤੁਰੀ ਆਈ ਆ।
ਸਹੀ ਹੈ ਜੀ।
ਆ ਬੱਸ 'ਚ ਉਧਰੇ ਗਏ ਅੱਧੇ ਜਾਪੀ ਦਾ ਪੱਗ ਢੱਠੀ ਹੁੰਦੀ ਤੇ ਲਾਰੇ ਵੱਜ ਵੱਜ ਕੇ।
ਆਹ ਦੇਖੋ। ਸੋ ਹਾਈਟ ਕੱਦ ਵੀ ਇਹਦਾ ਭਰਾਵੋ ਤਕਰੀਬਨ ਵੱਡੀਆਂ ਵਹਿੜਾਂ ਦੇ ਵਿੱਚ ਹੀ ਆਉਂਦਾ। ਵੱਡੀ ਵਹਿੜ ਆ, ਕੋਈ ਨਿੱਕੀ ਛੋਟੀ ਮੰਨ ਕੇ ਚਲੋ ਨਾ ਸੌਦਾ ਕਰੇ, ਵੱਡੀ ਆ ਤੇ ਵੱਡੀ ਨਿਕਲੂਗੀ ਇੱਥੇ ਆਣ ਕੇ। ਸੋ ਸਮਾਂ ਹੀ ਇਹ ਕਰਮ ਵਾਲੀਆਂ ਜਿਹੜੀਆਂ ਕੋਈ ਪੰਜ ਪੰਜ ਅੱਠ ਅੱਠ ਸੱਤ ਸੱਤ ਦਿਨ ਲੈ ਕੇ ਜਾਂਦੀਆਂ ਨੇ। ਆਹ ਵੇਖੋ, ਵੇਖੋ ਸਫਾਈਆਂ, ਠੀਕ ਆ ਜੀ। ਚੰਗੀ ਆ ਵਹਿੜ ਜਿੰਨੀ ਆ ਕਰਮ ਵਾਲੀ, ਸਾਫ ਸੁਥਰੀ ਆ।
ਇਸ ਤਰ੍ਹਾਂ ਨਾੜਾ ਨੂੜਾ ਬੜਾ ਥਲੇ ਬਈ ਥਲੇ ਮੜਾ ਬਹਿ ਥਲੇ, ਹੱਥ ਫੇਰ ਕੇ ਬਹਿ ਜਾ।
ਆ
ਦੇਖੋ
ਆਹ ਲਓ ਜੀ,
ਬਹੁਤ ਜ਼ਿਆਦਾ ਸਫਾਈ ਚੋਣ ਹੈ, ਕੋਈ ਭੂਰ ਨਹੀਂ, ਛੱਟਾ ਨਹੀਂ, ਸਲਾਗੀ ਬੜੀਆਂ ਦੋਵੇਂ ਤਿੰਨੇ ਵੱਛੀਆਂ।
ਲਓ ਜੀ ਕਰੋ ਚੈੱਕ। ਆਹ ਵੇਖੋ ਗੂਠੇ ਜਿਹੜੀ ਮੋਟੀ ਧਾਰ ਪੈਂਦੀ ਆ।
ਹਾਂ,
ਲੈ ਵੀ
ਭੈਣ ਭਰਾ ਅੱਖਾਂ ਮੀਟ ਕੇ ਲੈ ਰਿਹਾ, ਵੱਛੀ ਧੋਖਾ ਨਹੀਂ ਆ।
ਲਓ ਜੀ, ਇੱਕੋ ਜੀ ਤਿੱਪਣ ਆ, ਠੀਕ ਆ ਜੀ।
ਹਾਂ, ਦੋਵੇਂ ਤਿੰਨੇ ਵੱਛੀਆਂ ਸਾਰਾ ਸੋਨਾ ਹੀ ਆ।
ਹਾਂ, ਕੋਈ ਰੰਗ ਦਾ ਕੋਈ ਕਲਰ ਦਾ ਨਹੀਂ ਫਰਕ ਹੈਗਾ ਗਾ, ਇੱਕੋ ਜੀ ਟਿੱਪਣ ਆ ਕਰਮ ਵਾਲੀ।
ਹਾਂ ਹਾਂ, ਉਹਦੀਆਂ ਵੀ ਆਪਾਂ ਧਾਰਾਂ ਮਰਵਾ ਦੇਣੇ, ਉਹਦੀਆਂ ਨਹੀਂ ਮਰਾਈਆਂ।
ਕੋਈ ਗੱਲ ਨਹੀਂ ਭਾਜੀ, ਟਿੱਪ ਦਿਓ, ਕੋਈ ਨਹੀਂ ਟਿੱਪ ਦਿਓ।
ਹਾਂ, ਉਹਦੀਆਂ ਮੜ ਗਈਆਂ ਮਾਰਦੇ। ਹਾਂ,
ਆਹ ਦੇਖੋ,
ਇਹ ਛੇ ਚ ਹੀ ਤੁਰੀਆਂ ਫਿਰਨ ਦੀਆਂ।
ਆਹ ਵੇਖੋ, ਲਓ ਜੀ, ਠੀਕ ਆ ਜੀ। ਉਹਨਾਂ ਭਰਾਵਾਂ ਲਈ ਠੀਕ ਆ ਜੀ, ਇਹ ਹੋਰ ਤਸੱਲੀ ਹੋ ਜਾਂਦੀ ਜਿਹੜੇ ਕੋਈ ਸੱਜਣ ਚਲੋ ਮੰਗਾ ਲੈਂਦੇ ਆ। ਵੇਖੋ ਜੀ, ਇੱਕੋ ਜਿਹਾ ਚਿੱਪਣ ਤੇ ਇੱਕੋ ਜਿਹਾ ਨਿਆਰਾ, ਠੀਕ ਆ ਜੀ।
ਹਾਂਜੀ,
ਸੋ ਦਿਨ ਕਰਮ ਵਾਲੀ ਅੱਠ ਲੈ ਜੇ ਦਸ ਲੈ ਜੇ, ਚਲੋ ਬਾਕੀ ਸਾਰੇ ਪਾਰਖੂ ਭਰਾ ਨੇ ਵੇਖਦੇ ਆ ਸਰ, ਢਿੱਲ ਢੁੱਲ ਤੋਂ ਅੰਦਾਜ਼ਾ ਹੋ ਹੀ ਜਾਣਾ।
ਇਹ ਸੰਧੂ ਸਾਹਿਬ ਕੋ ਦੋਵੇਂ ਵਹਿੜਾਂ ਇਕੱਠੀਆਂ ਲੈ ਜੇ ਨਾ ਤੇ ਪੰਜਾਹ ਲੀਟਰ ਦੁੱਧ ਪਾ ਸਕਦਾ।
ਆਹ ਹਾਂ
ਪੰਜਾਹ ਲੀਟਰ ਮਾਂ ਨਾ ਦੁੱਧ ਵੱਛੀਆਂ ਹੱਸ ਕੇ ਪਾਉਣਗੀਆਂ ਮੇਰੀਆਂ ਦੋਵੇਂ।
ਆ ਠੀਕ ਆ, ਠੀਕ ਆ, ਠੀਕ ਆ।
ਹਾਂਜੀ,
ਤੇ ਇਹ ਭਾਜੀ ਕੀ ਮੁੱਲ ਕਿੰਨੇ ਦੀ ਦੇ ਰਹੇ ਅੱਜ?
ਇਹ ਵੀ ਸਤਾਸੀ ਦੀ ਦੇ ਲੈਣੀ ਕਰ ਦੂੰ, ਫਿਰ ਨੱਬੇ ਕਰਾ ਲੇ ਕੋ ਪਚਾਨਵੇਂ ਕਰਾ ਲੇ।
ਦੇ ਲਾ ਸਤਾਸੀ ਆ।
ਹਾਂ, ਦੋਵੇਂ ਸਤਾਸੀ ਸਤਾਸੀ ਦੀਆਂ ਹੀ ਜਾਣ ਦੇਣੀਆਂ।
ਠੀਕ ਆ ਜੀ।
ਹਾਂਜੀ,
ਲਓ ਵੀ ਇਹ ਵੀ ਫਾਈਨਲੀ ਅੱਜ ਸਤਾਸੀ ਹਜ਼ਾਰ ਦੀ ਮਿਲ ਜਾਣੀ ਆਪਣੇ ਭਰਾਵਾਂ ਨੂੰ, ਠੀਕ ਆ ਜੀ। ਵੱਡੀ ਵਹਿੜ ਆ, ਬਾਕੀ ਅੱਠ ਦਸ ਅੱਠ ਦਸ ਦਿਨ ਲੈਂਦੀਆਂ ਨੇ, ਚਾਹੇ ਦੂਜੇ ਨੰਬਰ ਵਾਲੀ ਨਾਲ ਤੀਜੇ ਨੰਬਰ ਵਾਲੀ ਪਾ ਲਿਓ, ਠੀਕ ਆ। ਜੇ ਜੋੜੀ ਪਾਉਣੀ ਆ, ਉਹ ਜਿੱਦਾਂ ਵੀ ਕਿਸੇ ਭਰਾ ਦੀ ਸੈਟਿੰਗ ਪੈਂਦੀ ਉਵੇਂ ਤੁਸੀਂ ਜੋੜੀ ਪਾ ਲਿਓ, ਠੀਕ ਆ। ਇੱਧਰ ਇੱਕ ਤੁਹਾਨੂੰ ਐਂਡ ਦੇ ਵਿੱਚ ਵਹਿੜ ਵਿਖਾ ਦਿੰਦੇ ਆ, ਠੀਕ ਆ ਜੀ। ਇਹ ਭਾਜੀ ਇਹ ਵੀ ਤਿਆਰੀਆਂ ਤੇ ਆਉਂਦੀ ਜਾਂਦੀ ਆ
ਇਹ ਵੀ ਤਿਆਰਿਆਂ ਦੇਣ ਸੱਤ ਅੱਠ ਲੈਂਦੀ ਇਹ ਵੀ, ਬੜੀ ਕਰਮਾਂ ਵਾਲੀ ਠੰਡੀ ਠੁੰਡੀ ਹੈ।
ਅੱਠ ਸੱਤ ਦਿਨ। ਹੂੰ
ਹਾਂ, ਜਨਾਨੀ ਚੋਲੇ ਬੰਦਾ ਚੋਲੇ ਨੂੰ ਪ੍ਰਵਾਹ ਨਹੀਂ ਕੋਈ, ਨਿਆਣਾ ਸਿਆਣਾ ਜਿਸ ਤਰ੍ਹਾਂ ਮਰਜ਼ੀ ਵੇਖੋ, ਢਿੱਲਾਂ ਕਿੰਨੀਆਂ ਵੱਛੀ ਦੀਆਂ ਹੁੰਦੀਆਂ।
ਲਓ ਜੀ ਕਰੋ ਚੈੱਕ।
ਹਾਂ,
ਇਹ ਸੂਬਿਆਂ ਦੇ ਵਿੱਚ ਕਿਵੇਂ ਹੋਊਗੀ?
ਇਹ ਤੀਜਾ ਸੂਆ ਸੰਧੂ ਸਾਹਿਬ।
ਤੀਜਾ ਸੂਆ।
ਹਾਂਜੀ, ਤੀਜਾ।
ਲਓ ਵੀ ਤੀਜਾ ਸੂਆ ਇਹ ਤੁਹਾਨੂੰ ਆਪਾਂ ਅਗਲੀ ਨੈਕਸਟ ਜਿਹੜੀ ਵਹਿੜ ਵਿਖਾ ਰਹੇ ਹਾਂ, ਠੀਕ ਆ ਜੀ।
ਹਾਂ,
ਹਾਈਟ ਇਹਦੀ ਮੀਡੀਅਮ ਵੀ ਮੰਨ ਲਿਓ, ਵੱਡੀਆਂ 'ਚ ਵੀ ਆ ਜਾਂਦੀ ਹੈ, ਮੀਡੀਅਮ ਵੀ ਮੰਨ ਲਿਓ, ਵਜਨ ਲੋਡ ਪੂਰਾ। ਤੀਜਾ ਸੂਆ, ਤਿੱਪਣ ਦੀ ਇਹਦੀ ਵੀ ਚਲੋ ਤਸੱਲੀ ਗਰੰਟੀ ਪੂਰੀ ਰਹੂਗੀ, ਕਿਉਂਕਿ ਜਿਹੜੀਆਂ ਪਹਿਲਾਂ ਦੋ ਵਹਿੜਾਂ ਤੁਹਾਨੂੰ ਚੈੱਕ ਕਰਾਤੀਆਂ ਨੇ।
ਆਵੇ ਆਪਾਂ ਤਪਾ ਦਨੇ ਸੰਧੂ ਸਾਹਿਬ, ਹੁਣੇ ਮਰਾ ਦਨੇ ਦੋ ਧਾਰਾਂ।
ਆ ਵਹਿੜ ਇਹ ਵੀ ਕਰਮ ਵਾਲੀ ਤਿੱਪਣ ਤੁੱਪਣ ਦੀ ਚੰਗੀ ਆ।
ਹਾਂ,
ਤੇ ਇਹ ਨਾ ਮੇਰਾ ਵੀਰ ਕੋਈ ਆਖੇ ਚਲੋ ਪੰਜ ਸੱਤ ਅੱਠ ਦਿਨ ਲੈਂਦਾ ਕੋਈ ਜਾਨਵਰ ਤੇ ਕੋਈ ਤਿੱਪਣ ਦਾ ਮਾੜਾ ਨਹੀਂ ਨਿਕਲੂਗਾ।
ਨਾ ਨਾ, ਕੋਈ ਗੱਲ ਲਾ ਲਾ ਕੇ ਕਰਕੇ ਵਿਖਾਓ ਮਾੜਾ ਜਿਹਾ।
ਆਹ ਵੇਖੋ ਮੇਰਾ ਭਰਾ, ਇਹ ਅਗਲੇ ਥਣਾਂ ਦੀ ਤਪਾਈ ਵੇਖੋ ਮੇਰਾ ਵੀਰ।
ਹਾਂ ਹਾਂਜੀ,
ਆਹ ਮਾਰੋ ਨਿਗਾਹ, ਠੀਕ ਆ ਜੀ। ਆਹ ਕਰੋ ਜੱਗ,
ਫੜਾ।
ਆਹ ਦੇਖੋ, ਠੀਕ ਆ ਜੀ। ਆਹ ਮਗਰਲਾ ਥਣ ਰਹਿ ਗਿਆ ਕਬਹਿਣੀ ਵਾਲਾ, ਆਹ ਵੇਖੋ, ਚੱਕੋ ਜੀ। ਠੀਕ ਆ ਭਰਾ। ਲੈ ਵੀ ਇਹਨੂੰ ਵੀਰੇ ਨਾਲ ਦੀ ਨਾਲ ਹੀ ਖੋਲ ਕੇ ਮਾੜਾ ਤੋੜ ਕੇ ਦਿਖਾ ਦਿਆ ਜੇ। ਸੋ ਇਹ ਜਿਹੜੀਆਂ ਦੋਸਤੋ ਤਿੱਪਣ ਤੁਹਾਨੂੰ ਪ੍ਰੋਪਰ ਚਲੋ ਦਿਖਾਤੀਆਂ ਨੇ, ਆਪਣਾ ਫਰਜ਼ ਬਣਦਾ ਵੀ ਚਲੋ ਮੌਕੇ ਤੇ ਆਏ ਆ, ਤਸੱਲੀ ਜ਼ਰੂਰ ਕਰਾ ਦਈਏ, ਕਿਉਂਕਿ ਲਾਗਿਆਂ ਪਾਸਿਓਂ ਕਿਸੇ ਦਾ ਮਨ ਵੀ ਬਣਦਾ ਹੋਇਆ ਵੀ ਯਾਰ ਜਾ ਕੇ ਆਪ ਵੀ ਤਿੱਪ ਲਈਏ, ਤੇ ਇੰਨੀ ਚੀਜ਼ ਵੇਖ ਕੇ ਤੁਸੀਂ ਆਪ ਵੀ ਇੱਥੇ ਆਣ ਕੇ ਤਸੱਲੀ ਕਰ ਸਕਦੇ ਹੋ। ਆਹ ਵੇਖੋ ਜੀ, ਵਜਨ ਵਜਨ ਪੂਰਾ ਕਰਮ ਵਾਲੀ ਦਾ, ਠੀਕ ਆ ਜੀ। ਆਹ ਵੇਖੋ, ਠੀਕ ਆ, ਲਿਆਓ ਮੋੜ ਲਿਆਓ ਜੀ, ਠੀਕ ਆ। ਸੋ ਇਹਦੇ ਵੀ ਕੋਈ ਪੰਜ ਛੇ ਪੰਜ ਛੇ ਹਫ਼ਤੇ ਦੇ ਅੰਦਰ ਅੰਦਰ ਦਿਨ ਅੰਗ ਕੇ ਮੇਰਾ ਭਰਾ ਕੋਈ ਸੌਦਾ ਕਰ ਲੇ, ਠੀਕ ਆ ਜੀ। ਸੋ ਕਰਮ ਵਾਲੀ ਜੀਜੂ ਧਰ ਗਈ, ਚਲੋ ਕੋਈ ਦੋ ਦਿਨ ਪਸ਼ੂ ਵੱਧ ਵੀ ਕੱਢ ਸਕਦਾ, ਤੇ ਬਾਕੀ ਅੱਧਿਓਂ ਜ਼ਿਆਦੀ ਬਣੀ ਵੀ ਆ, ਕੋਈ ਦੋ ਤਿੰਨਾਂ ਚੌਂ ਚੌਂ ਪੰਜਾਂ ਦਿਨਾਂ ਤੱਕ, ਅੱਜ ਹੋਰ ਕੱਲ ਹੋਰ, ਦੋ ਚੌਂ ਦਿਨਾਂ ਵਿੱਚ ਤਿਆਰੀ ਕਰਕੇ ਸੂ ਵੀ ਸਕਦੀ ਹੈ, ਠੀਕ ਆ ਜੀ। ਬਾਕੀ ਤੁਹਾਡੇ ਸਾਹਮਣੇ ਆ, ਤਿੱਪਣ ਇੱਕ ਨੰਬਰ ਆ। ਬਾਕੀ ਕਿਸੇ ਪਸ਼ੂ ਦੇ ਚਲੋ ਕੋਈ ਵਧੇਰੇ ਨਜਾਇਜ਼ ਕੋਈ ਫੋੜ ਛਾਂਗ ਚਾਹੇ ਕੋਈ ਲੇਵਾ ਬੇਢੰਗਾ ਨਹੀਂਗਾ, ਬਿਲਕੁਲ ਕੰਪੈਕਟ ਜਿਹੇ ਅਡਰ ਨੇ, ਜਿਵੇਂ ਜਿਵੇਂ ਲੇਵਾ ਭਰਿਆ ਇਹਨਾਂ ਨੇ ਬਿਲਕੁਲ ਫਸ ਜਾਣਾ ਕਰਮ ਵਾਲੀਆਂ ਨੇ ਥੱਲਿਓ। ਇਹ ਭਾਜੀ ਅੱਜ ਤੀਜੇ ਸੂਬੇ ਸੂਣ ਵਾਲੀ ਵੈੜ ਗਾਂ ਕਿੰਨੇ ਦੀ ਦੇ ਰਹੇ ਆਪਾਂ?
ਅੱਜ ਤੁਹਾਡੇ ਤੋਂ ਨਾ ਕਰਾ ਲਈਏ ਸੰਧੂ ਸਾਹਿਬ ਮੁੱਲ।
ਮੈਂ ਨਾ ਆਪੇ ਕਰ ਦੋ ਹੁਣ, ਉਹ ਆਪੇ ਕਰ ਦੋ, ਮੈਂ ਨਾ ਵੀ ਹੁਣ ਤੁਹਾਡੀ ਖਰੀਦ ਆ, ਤੁਹਾਡੀ ਵੇਚ ਆ, ਬਾਕੀ ਕੋਈ ਨਹੀਂ ਛੋਟਾਂ ਕਰਾ ਦਿੰਦੇ ਆ।
ਹੈਂ, ਨਾ ਪੈਂਹਠ ਲੈਣਾ ਨਾ ਬਾਹਠ ਲੈਣਾ, ਸੱਠ ਹਜ਼ਾਰ ਰੁਪਇਆ ਲੈਣਾ।
ਆਹ ਸੱਠ ਹਜ਼ਾਰ ਲੈਣਾ, ਚਲੋ ਬਾਕੀ ਆਏਗਾ ਤਾਂ ਕਰਿਓ ਮਾਨਤਾਨ ਜਿੰਨਾ ਵੀ ਹੋ ਸਕਦਾ।
ਹਾਂਜੀ, ਕਰਿਓ ਛੱਡ ਦਾਂਗਾ ਹੋਰ ਹਜ਼ਾਰ ਸੱਠ ਚੋਂ ਵੀ ਛੱਡ ਦਾਂਗਾ।
ਮੁੜੇ ਨਾ ਕੋਈ ਸੱਜਣ ਆਪਣਾ ਭੈਣ ਭਰਾ, ਕਿਉਂਕਿ ਕੋਈ ਵੀ ਭੈਣ ਹਾਏ ਸੱਠ ਹਜ਼ਾਰ ਚੋਂ ਵੀ ਛੱਡ ਦੋ।
ਹਾਂ, ਇੱਕ ਹਜ਼ਾਰ ਸੱਠ ਚੋਂ ਵੀ ਛੱਡ ਦੇਣਾ, ਇੱਕ ਹਜ਼ਾਰ ਸੱਠ ਚੋਂ ਵੀ ਛੱਡ ਦੇਣਾ। ਹਾਂ, ਇੱਕ ਹਜ਼ਾਰ ਰੁਪਇਆ।
ਲਓ ਵੀ ਉਨਾਹਠ ਹਜ਼ਾਰ ਦੀ ਹੈ, ਠੀਕ ਆ ਜੀ।
ਹਾਂ, ਉਨਾਹਠ ਹਜ਼ਾਰ ਦੀ। ਹਾਂ,
ਲਓ ਵੀ ਉਨਾਹਠ ਹਜ਼ਾਰ ਦੀ ਇਹ ਫਾਈਨਲ ਭਾਜੀਆਂ ਦਾ ਵੀ ਦੇ ਦਿਆਂਗੇ, ਹਾਂ ਨਾ ਚਲੋ ਮੋੜਦੇ ਨਹੀਂ ਕਿਸੇ ਭਰਾ ਨੂੰ, ਠੀਕ ਆ ਜੀ। ਚਲੋ ਗਾਹਕ ਆ, ਰੱਬ ਦਾ ਰੂਪ ਆ, ਕੋਈ ਸੱਜਣ ਬੜੀ ਉਮੀਦ ਆਸ ਰੱਖ ਕੇ ਕੋਈ ਫੋਨ ਕਰਦਾ, ਸੰਪਰਕ ਕਰਦਾ, ਠੀਕ ਆ ਜੀ। ਤੇ ਮੇਰਾ ਭਰਾ ਜਿਹੋ ਜਿਹਾ ਕਿਸੇ ਵੀਰ ਨੂੰ ਪਸੰਦ ਆਉਂਦਾ ਨਗ, ਉਹਦੇ ਬਾਰੇ ਖਾਸ ਤੌਰ ਤੇ ਗੱਲਬਾਤ ਕਰ ਲਿਓ। ਅੱਜ ਚਾਰ ਨਗ ਜਿਹੜੇ ਤੁਹਾਨੂੰ ਦਿਖਾ ਦਿੱਤੇ ਆ, ਠੀਕ ਆ ਜੀ। ਮਾਲ ਸਾਰਾ ਹੀ ਸਾਫ ਸੁਥਰਾ, ਬਾਕੀ ਇੱਥੇ ਆਣ ਕੇ ਵੇਖੋ, ਚਾਖੋ, ਤਸੱਲੀ ਕਰੋ। ਇੱਕ ਭਾਜੀ ਜੋਗਿੰਦਰ ਸਿੰਘ ਜੀ ਆਪਣੇ ਕੰਟੈਕਟ ਨੰਬਰ ਕਰ ਦਈਏ ਸਾਂਝੇ।
ਸਤਾਨਵੇਂ ਸੱਤ ਨੱਬੇ ਤੇ ਛਿਆਹਠ ਜ਼ੀਰੋ ਸੈਂਤੀ।
ਹਾਂਜੀ, ਠੀਕ ਆ ਜੀ,
ਹਾਂਜੀ, ਇੱਕੋ ਨੰਬਰ ਆਪਾਂ ਦੇਣਾ, ਫਿਰ ਮੈਨੂੰ ਕਰਨੀ ਦੀ ਗੱਲ ਆਪਾਂ ਚੁੱਕਣਾ ਤੇ ਉਹ ਬੱਚੇ ਫਿਰ ਚਵਾਈ ਚੂਈ ਡਹਿ ਦੇ ਮਾਲ ਦੀ ਕਰਨ।
ਠੀਕ ਆ ਜੀ, ਕੋਈ ਗੱਲ ਨਹੀਂ ਜੀ।
ਹਾਂਜੀ,
ਲਓ ਵੀ ਨੰਬਰ ਦੋਸਤੋ ਸਕਰੀਨ ਦੇ ਉੱਪਰ ਚੱਲ ਰਿਹਾ, ਨੰਬਰਾਂ ਤੇ ਕਾਲ ਕਰਕੇ ਕਰੋ ਗੱਲਬਾਤ। ਧੰਨਵਾਦ ਸਾਰੇ ਭਰਾਵਾਂ ਦਾ ਫੁੱਲ ਵੀਡੀਓ ਵੇਖਣ ਦੇ ਲਈ।
ਉਹ ਚਵਾਈ ਕਰਾ ਦਿਓ ਵੱਛੀ ਦੀ।
ਬਾਕੀ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।